ਉਹ ਦੋਸਤੋ, ਅਸੀਂ ਫਾਈਨਲੀ ਚੈਲ ਪਹੁੰਚ ਚੁੱਕੇ ਹਾਂ। ਇਹ ਚੈਲ ਦੀ ਪਾਰਕਿੰਗ ਆ। ਇਹ ਮੈਂ ਪਹਿਲੀ ਵਾਰੀ ਦੇਖਿਆ ਵੀ ਕਿਸੇ ਹਿੱਲ ਸਟੇਸ਼ਨ ਤੇ ਫ੍ਰੀ ਪਾਰਕਿੰਗ ਆ। ਇਹ ਪਾਰਕਿੰਗ ਫ੍ਰੀ ਆ। ਤੁਸੀਂ ਚਾਹੇ ਗੱਡੀ ਇੱਕ ਘੰਟਾ ਲਾਓ, ਚਾਹੇ ਪੂਰਾ ਦਿਨ ਪੂਰੀ ਰਾਤ ਗੱਡੀ ਲਾਓ, ਕੋਈ ਚਾਰਜਸ ਨਹੀਂ, ਇਹ ਫ੍ਰੀ ਆ ਪਾਰਕਿੰਗ। ਸਭ ਤੋਂ ਪਹਿਲਾਂ ਇੱਥੇ ਬੱਸ ਸਟੈਂਡ ਆ ਛੋਟਾ ਜਿਹਾ, ਬੱਸ ਸਟੈਂਡ ਦੇ ਨਾਲ ਹੀ ਗੁਰਦੁਆਰਾ ਸਾਹਿਬ ਆ। ਹੁਣ ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ, ਬਾਕੀ ਮਾਰਕੀਟ ਵਗੈਰਾ ਫੇਰ ਦੇਖਦੇ ਹਾਂ, ਪਹਿਲਾਂ ਗੁਰਦੁਆਰਾ ਸਾਹਿਬ ਜਾਂਦੇ। ਇਹ ਚੈਲ ਦਾ ਬੱਸ ਸਟੈਂਡ ਆ ਸਾਹਮਣੇ ਛੋਟਾ ਜਿਹਾ, ਜਿੱਥੇ ਆ ਬੱਸਾਂ ਖੜੀਆਂ, ਤੇ ਇੱਥੋਂ ਆ ਉੱਪਰ ਦੋ ਸੌ ਮੀਟਰ ਜਾ ਕੇ ਗੁਰਦੁਆਰਾ ਸਾਹਿਬ ਆ। ਇਹ ਆ ਚੈਲ ਦਾ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦਾ ਨਿਰਮਾਣ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਦੁਆਰਾ ਉੱਨੀ ਸੌ ਸੱਤ ਵਿੱਚ ਕਰਵਾਇਆ ਗਿਆ ਸੀ। ਛੋਟਾ ਜਿਹਾ ਗੁਰਦੁਆਰਾ ਸਾਹਿਬ ਆ, ਪਰ ਬਹੁਤ ਖੂਬਸੂਰਤ ਬਿਲਡਿੰਗ ਬਣੀ ਹੋਈ ਆ, ਇਮਾਰਤ ਪੁਰਾਣੀ ਬਣੀ ਹੋਈ ਆ, ਉੱਨੀ ਸੌ ਸੱਤ ਦੀ ਬਿਲਡਿੰਗ ਬਣੀ ਆ। ਬਈ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਬਹੁਤ ਖੂਬਸੂਰਤ ਆ। ਵੱਡੇ ਵੱਡੇ ਦੇਵਦਾਰ ਦੇ ਰੁੱਖਾਂ ਦੇ ਵਿਚਾਲੇ ਘਿਰਿਆ ਹੋਇਆ ਹੈ ਗੁਰਦੁਆਰਾ ਸਾਹਿਬ ਦੀ ਪੂਰੀ ਇਮਾਰਤ। ਉਹ ਦੇਖੋ ਕਿੱਡੇ ਕਿੱਡੇ ਉੱਚੇ ਆ, ਬਹੁਤ ਉੱਚੇ ਦਰਖਤ ਆ ਬਈ। ਬਹੁਤ ਹੀ ਸੋਹਣਾ ਤੇ ਮਨਮੋਹਕ ਨਜ਼ਾਰਾ ਹੈ। ਉਹ ਦੇਖੋ ਪੁਰਾਣੇ ਸ਼ੈੱਡ ਬਣੇ ਹੋਏ ਆ ਬਿਲਡਿੰਗ ਦੇ ਨਾਲ। ਵਾਹ ਜੀ ਵਾਹ, ਕਿੰਨਾ ਸੋਹਣਾ ਵਿਊ ਆ ਇੱਥੋਂ ਨਜ਼ਰ ਆਉਂਦਾ ਕੁਦਰਤ ਦਾ। ਦੋਸਤੋ, ਕਦੇ ਵੀ ਤੁਸੀਂ ਚਹਿਲ ਆਉਣਾ ਹੋਵੇ ਤੇ ਗੁਰਦੁਆਰਾ ਸਾਹਿਬ ਜ਼ਰੂਰ ਆਓ। ਤੇ ਜੇ ਤੁਸੀਂ ਇੱਥੇ ਰੁਕਣਾ ਤੇ ਆ ਰੁਕਣ ਲਈ ਕਮਰੇ ਬਣੇ ਹੋਏ ਆ, ਆਹ ਸ਼ੈੱਡ ਬਣਿਆ ਹੋਇਆ, ਇਹਦੇ ਵਿੱਚ ਤੁਹਾਨੂੰ ਗੱਦੇ ਮਿਲ ਜਾਣਗੇ, ਰਜਾਈਆਂ ਮਿਲ ਜਾਣਗੀਆਂ ਤੇ ਵਧੀਆ।
ਬਾਈ ਆ ਪ੍ਰਬੰਧ ਆ।
ਚਹਿਲ ਦੀ ਮਾਰਕੀਟ ਆ, ਛੋਟੀ ਜਿਹੀ ਮਾਰਕੀਟ ਆ, ਮਸਾਂ ਹੋਊਗੀ ਸੌ ਕੁ ਕਰਮ ਦੀ ਮਾਰਕੀਟ ਹੋਊਗੀ, ਦੁਕਾਨਾਂ ਹੋਣਗੀਆਂ ਸੌ ਕੀ ਦੁਕਾਨ ਹੋਊਗੀ ਮਸਾਂ, ਛੋਟੀ ਮਾਰਕੀਟ ਹੀ ਆ।
ਆ ਚਹਿਲ ਪੈਲਸ ਦਾ ਐਂਟਰੀ ਗੇਟ ਆ ਦੋਸਤੋ, ਚਹਿਲ ਪੈਲਸ ਦਾ ਆ ਐਂਟਰੀ ਗੇਟ ਆ। ਉਹ ਤਾਂ ਅੱਗੇ ਉੱਪਰ ਆ ਚੜ੍ਹਾਈ ਤੇ। ਆ ਚਹਿਲ ਪੈਲਸ ਦਾ ਰਸਤਾ ਆ ਦੋਸਤੋ। ਤੇ ਕਾਫੀ ਐਂਟਰੀ ਗੇਟ ਥੱਲੇ ਆ ਤੇ ਉੱਪਰ ਕਾਫੀ ਚੜ੍ਹਾਈ ਆ, ਚੜ੍ਹ ਕੇ ਆਏ। ਕੋਈ ਪੰਜ ਪੰਜ ਸੱਤ ਮਿੰਟ ਦਾ ਰਸਤਾ ਆ ਗੱਡੀ ਦਾ, ਕਾਫੀ ਉਚਾਈ ਤੇ ਆ। ਜਿੰਨਾ ਚਹਿਲ ਦਾ ਏਰੀਆ ਨਾ, ਇਹ ਪੈਲਸ ਸਭ ਤੋਂ ਉਚਾਈ ਤੇ ਆ ਇੱਥੇ। ਇਹ ਪੈਲਸ ਮਹਾਰਾਜਾ ਪਟਿਆਲਾ ਦੇ ਭੁਪਿੰਦਰ ਸਿੰਘ ਦੁਆਰਾ ਬਣਾਇਆ ਗਿਆ ਸੀਗਾ, ਜੋ ਕੈਪਟਨ ਅਮਰਿੰਦਰ ਸਿੰਘ ਦੇ ਦਾਦਾ ਜੀ ਸਨ। ਆ ਦੋਸਤੋ, ਇੱਕ ਇੱਥੇ ਸ਼ੂਟਿੰਗ ਚੱਲੀ ਜਾਂਦੀ ਆ। ਸਾਨੂੰ ਥੱਲੇ ਵੀ ਐਂਟਰੀ ਗੇਟ ਵਾਲੇ ਨੂੰ ਵੀ ਕਿਹਾ ਸੀ ਵੀ ਉੱਪਰ ਇੱਕ ਸ਼ੂਟਿੰਗ ਚੱਲਦੀ ਪਈ ਆ, ਵੀ ਹੋ ਸਕਦਾ ਤੁਹਾਨੂੰ ਅੰਦਰ ਐਂਟਰ ਕਰਨ ਦੀ ਪਰਮਿਸ਼ਨ ਨਾ ਹੋਵੇ। ਆਹ ਦੇਖ ਲਓ ਸਾਹਮਣੇ, ਆਹ ਦੇਖੋ ਦੋਸਤੋ, ਕੋਈ ਸ਼ੂਟਿੰਗ ਹੋ ਰਹੀ ਆ, ਕਿਸੇ ਫਿਲਮ ਦੀ ਸ਼ੂਟਿੰਗ ਹੋ ਰਹੀ ਆ, ਪਰ ਹਜੇ ਪਤਾ ਨਹੀਂਗਾ ਵੀ ਕਿਹੜੀ ਫਿਲਮ ਦੀ ਸ਼ੂਟਿੰਗ ਆ, ਇਹ ਦੱਸ ਕੋਈ ਨਹੀਂ ਰਹੇ। ਟੀ ਟੇਬਲ ਦਾ ਸੈੱਟ ਲੱਗਾ ਇੱਕ ਸਿਰਫ। ਔਰ ਰਿਸੈਪਸ਼ਨ ਏਰੀਆ ਦੇਖੋ ਜੀ, ਰਾਜਿਆਂ ਦੇ ਐਸ਼ ਪ੍ਰਸਤੀ ਲਈ ਬਣਾਏ ਹੋਏ ਮਹੱਲ ਬਹੁਤ ਖੂਬਸੂਰਤ ਆ। ਜਿੰਨਾ ਦੂਰ ਤੋਂ ਵਧੀਆ ਲੱਗਦਾ ਖੂਬਸੂਰਤ ਆ, ਉਸ ਤੋਂ ਜ਼ਿਆਦਾ ਅੰਦਰੋਂ ਖੂਬਸੂਰਤ। ਬਹੁਤ ਹੀ ਮਹਿੰਗਾ ਇੰਟੀਰੀਅਰ ਆ। ਇਹ ਰੈਸਟੋਰੈਂਟ ਆ ਬਾਈ ਪੈਲਸ ਦਾ, ਅੰਦਰ ਚੱਲ ਕੇ ਦੇਖਦੇ ਆ ਕਿਸ ਤਰ੍ਹਾਂ ਦਾ। ਬਾਈ ਲਗਜ਼ਰੀ ਆ ਸਭ ਕੁਝ ਹੈ। ਵੈਸੇ ਹੁਣ ਇਹ ਮਹਾਰਾਜੇ ਰਾਜੇ ਮਹਾਰਾਜੇ ਦੀ ਸੰਪਤੀ ਨਹੀਂ ਰਹੀ ਤੇ ਇਹ ਹੁਣ ਹਿਮਾਚਲ ਟੂਰਿਜ਼ਮ ਦੇ ਅੰਡਰ ਹੈ। ਉਹੀ ਦੇਖਭਾਲ ਡਿਪਾਰਟਮੈਂਟ ਦੇਖਭਾਲ ਕਰ ਰਿਹਾ ਇਹਦੀ। ਦੋ ਸੌ ਰੁਪਈਆ ਪਰ ਪਰਸਨ ਐਂਟਰੀ ਹੈ। ਬਾਈ ਸਭ ਕੁਝ ਲਗਜ਼ਰੀ ਆ, ਸਭ ਕੁਝ ਬਹੁਤ ਹੀ ਵਧੀਆ, ਸਭ ਕੁਝ ਬਹੁਤ ਮਹਿੰਗਾ ਇੰਟੀਰੀਅਰ ਹੈ। ਬਈ ਪੈਲਸ ਦਾ ਪਾਰਕ ਆ, ਇੱਕ ਕੈਫੇ ਬਣਿਆ ਹੋਇਆ। ਇਹ ਪਾਰਕ ਦੇ ਵਿੱਚ ਹੀ ਸ਼ੂਟਿੰਗ ਚੱਲ ਰਹੀ ਆ ਵੇਖ, ਤੇ ਅਸੀਂ ਕੈਮਰੇ ਦੇ ਬੈਕ ਸਾਈਡ ਆ। ਉਹਨਾਂ ਨੇ ਫਰੰਟ ਸਾਰਾ ਕਲੀਅਰ ਕਰਵਾਤਾ ਵੀ ਵੀ ਕੋਈ ਵੀ ਥਰਡ ਪਰਸਨ ਫਰੇਮ 'ਚ ਨਹੀਂ ਆਉਣਾ ਚਾਹੀਦਾ। ਬਹੁਤ ਖੂਬਸੂਰਤ ਆ ਬਈ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਸਵਿਟਜ਼ਰਲੈਂਡ 'ਚ ਆ ਗਏ ਹੋਈਏ। ਜਿਵੇਂ ਬਾਹਰ ਦੀਆਂ ਮੂਵੀਆਂ ਦੇਖਦੇ ਆ ਨਾ ਆਪਾਂ, ਵੀਡੀਓ ਦੇਖਦੇ ਆ, ਕਿੰਨੀ ਗਰੀਨਰੀ ਤੇ ਕਿੰਨੀ ਸਫਾਈ ਹੁੰਦੀ ਆ, ਤੇ ਇਸ ਇਸ ਤਰ੍ਹਾਂ ਵੀ ਇੱਥੇ ਬਹੁਤ ਜ਼ਿਆਦਾ ਸਫਾਈ ਆ ਤੇ ਬਹੁਤ ਗਰੀਨਰੀ ਆ।
ਸਾਹਮਣੇ ਸ਼ੂਟ ਹੋ ਰਿਹਾ, ਪਤਾ ਨਹੀਂ ਕੌਣ ਆ ਕਲਾਕਾਰ, ਤਾਂ ਕਹਿ ਰਹੇ ਆ ਕੋਈ ਨਾਮਵਰ ਕਲਾਕਾਰ ਆ ਟੀਵੀ ਫਿਲਮਾਂ ਵਾਲੇ ਸੀ। ਦਿਨੇ ਲਿੰਗੜੀ ਕਿ ਲਿੰਗਰੀ ਇਹਦਾ ਨਾਂ। ਵੈਸੇ ਤਾਂ ਇਹ ਅੱਗੇ ਨਾਲੋਂ ਕੁਮਲਾ ਜੇ ਗਈ ਆ, ਤੇ ਉਹ ਕਹਿੰਦੇ ਸੀ ਵੀ ਆਲੂ ਪਾ ਕੇ ਬਣਨੀ ਆ, ਤੇ ਹੁਣ ਦੇਖਦੇ ਆ ਕਿਸ ਤਰ੍ਹਾਂ ਦੀ ਬਣੂਗੀ। ਉਹ ਕਹਿ ਰਿਹਾ ਸੀਗਾ ਸਬਜ਼ੀ ਜੀ ਤੋਂ ਲਈ ਆ ਵੀ ਇਹਦੇ 'ਚ ਪਾਣੀ ਨਹੀਂ ਪਾਉਣਾ ਤੇ ਤੇਲ ਪਾਇਓ ਥੋੜ੍ਹਾ ਜਿਹਾ ਜ਼ਿਆਦਾ। ਵੈਸੇ ਮੈਂ ਤਾਂ ਤੇਲ ਬਿਲਕੁਲ ਹੀ ਨਹੀਂ ਖਾਂਦਾ ਸਬਜ਼ੀ ਦਾਲ ਦੇ ਵਿੱਚ, ਤੇ ਅੱਜ ਦੇਖ ਲੈਂਦੇ ਆ ਕਿਸ ਤਰ੍ਹਾਂ ਦੀ ਬਣੂਗੀ। ਸੈਟਅਪ ਆਪਣਾ ਫੇਰ ਤਿਆਰ ਆ, ਤੇ ਆ ਚੁੱਲ੍ਹੇ ਦਾ ਜੁਗਾੜ ਫੇਰ ਮੈਂ ਕਰਤਾ। ਹੁਣ ਜਾ ਕੇ ਉੱਤੇ ਓਂ ਟੋਣ ਜਾ ਕੇ ਕਰਵਾਵਾਂਗੇ ਇਹਨੂੰ ਸਹੀ। ਵੈਸੇ ਤਾਂ ਲਾਈਟ ਹੈਗੀ ਆ ਐਮਰਜੈਂਸੀ ਲਈ। ਇਹ ਦੇਖਣ ਨੂੰ ਛੋਟੀ ਜਿਹੀ ਲੱਗਦੀ ਆ, ਪਰ ਇਹਦਾ ਚਾਨਣ ਬਹੁਤ ਆ। ਮੈਂ ਦੇਖਦਾ ਇੱਥੋਂ ਔਨ ਹੋਊਗੀ। ਆਹ ਦੇਖੋ, ਚਾਨਣ ਬਹੁਤ ਜ਼ਿਆਦਾ ਇਹਦਾ। ਇਹ ਵੀ ਚਾਰਜ ਵਾਲੀ ਆ ਤੇ ਕੱਢ ਜੂਗੀ ਘੱਟੋ ਘੱਟ ਵੀ ਇਹ ਘੰਟਾ ਡੇਢ ਘੰਟਾ ਹੈ, ਆਰਾਮ ਨਾਲ ਇਹ ਕੱਢ ਜੂਗੀ। ਇਹਦੇ 'ਚ ਵੀ ਅੱਗੇ ਮੋਡ ਆ, ਇਹ ਇਸ ਤਰ੍ਹਾਂ ਆ ਡਿਮ ਵੀ ਹੋ ਜਾਂਦੀ ਆ ਤੇ ਆ ਫੁੱਲ ਵੀ ਹੋ ਜਾਂਦੀ ਆ। ਡਿੱਪਰ ਮੋਡ ਵੀ ਆ। ਇਹ ਜੇ ਕਿਸੇ ਨੂੰ ਐਮਰਜੈਂਸੀ ਦੇ ਵਿੱਚ ਦੱਸਣਾ ਹੋਵੇ ਨਾ ਵੀ ਕਿਸੇ ਨੂੰ ਕੋਈ ਆਪਣੀ ਲੋਕੇਸ਼ਨ ਬਾਰੇ ਜਾਂ ਦੱਸਣਾ ਹੋਵੇ ਜਾਂ ਦੂਰ ਤੋਂ ਕੋਈ ਇਸ਼ਾਰਾ ਕਰਨਾ ਹੋਵੇ, ਇਹ ਉਸ ਲਈ ਆ। ਚਲੋ ਆਪਾਂ ਇਹਨੂੰ ਅੱਜ ਐਮਰਜੈਂਸੀ 'ਚ ਆਪਾਂ ਵਰਤਦੇ ਹਾਂ। ਅੱਜ ਲਾਈਟ ਘਰ ਰਹਿ ਗਈ, ਚਲੋ ਇਹਦੇ ਨਾਲ ਹੀ ਸਾਰਾਂਗੇ ਅੱਜ। ਲਾਈਟ ਦੇ ਪਿੱਛੇ ਚੁੰਬਕ ਆ, ਇਹਨੂੰ ਆਪਾਂ ਜਿੱਥੇ ਮਰਜ਼ੀ ਲਾ ਸਕਦੇ ਹਾਂ। ਆਹ ਦੇਖੋ ਬੰਦ ਹੋ ਗਈ, ਇਹ ਇੱਥੇ ਲਾਤੀ ਇਹਨੂੰ, ਆਹ ਇੱਥੇ ਲਾਤਾ, ਲਓ ਪੂਰਾ ਚਾਨਣ ਕਰਤਾ ਇਹਨੇ। ਸਾਡਾ ਹੋ ਰਿਹਾ ਹੈ ਡਿਨਰ ਤਿਆਰ, ਸਾਡਾ ਡਿਨਰ ਤਿਆਰ ਹੋ ਗਿਆ। ਲਾਈਟ ਮੈਂ ਬੰਦ ਕਰਤੀ ਆ ਤੇ ਮੋਮਬੱਤੀ ਜਗਾਤੀ ਆ, ਕਿਉਂਕਿ ਕੈਂਡਲ ਲਾਈਟ ਡਿਨਰ ਕਰਾਂਗੇ ਅੱਜ। ਕੁਦਰਤ ਦੀ ਗੋਦ ਵਿੱਚ, ਚਹਿਲ ਦੇ ਵਿੱਚ ਕੈਂਡਲ ਲਾਈਟ ਡਿਨਰ ਦੀ ਤਿਆਰੀ ਆ। ਤੇ ਆਹ ਸਬਜ਼ੀ ਬਣ ਗਈ ਆ, ਇਸ ਤਰ੍ਹਾਂ ਦੀ ਸਬਜ਼ੀ ਬਣੀ ਆ। ਬਾਕੀ ਖਾ ਕੇ ਚੈੱਕ ਕਰਾਂਗੇ ਵੀ ਕਿਸ ਤਰ੍ਹਾਂ ਦਾ ਟੇਸਟ ਆ। ਇਹ ਦਹੀਂ ਆ, ਆਹ ਸੈਲਡ ਆ, ਤੇ ਇੱਕ ਫੁਲਕਾ ਵੀ ਖਾਊਂਗਾ। ਪਹਿਲਾਂ ਮੇਰਾ ਇਰਾਦਾ ਨਹੀਂ ਸੀਗਾ, ਪਹਿਲਾਂ ਦਹੀਂ ਸਬਜ਼ੀ ਖਾਣਾ ਸੀਗਾ, ਹੁਣ ਮੈਂ ਕਿਹਾ ਚੱਲ ਇੱਕ ਫੁਲਕਾ ਵੀ ਖਾਊਂਗਾ। ਲਓ ਪੇਟ ਪੂਜਾ ਹੋ ਗਈ, ਡਿਨਰ ਹੋ ਗਿਆ, ਕੈਂਡਲ ਲਾਈਟ ਡਿਨਰ ਹੋ ਗਿਆ। ਕੈਂਡਲ ਹਜੇ ਵੀ ਚੱਲ ਰਹੀ ਹੈ, ਵੀਹ ਰੁਪਏ ਦੀ ਲਈ ਹੈ ਇੱਥੋਂ ਇਹ ਕੈਂਡਲ, ਵੈਸੇ ਤਾਂ ਪੰਜ ਕੁ ਰੁਪਏ ਦੀ ਮਿਲ ਜਾਂਦੀ ਹੈ। ਵੀ ਸਬਜ਼ੀ ਬਹੁਤ ਸਵਾਦ ਸੀਗੀ, ਸਵਾਦ ਬਣੀ ਹੈ ਸਬਜ਼ੀ। ਦੋਸਤੋ ਹੁਣ ਆਪਾਂ ਦਸ ਪੰਦਰਾਂ ਮਿੰਟ ਸੈਰ ਕਰਾਂਗੇ, ਇੱਥੇ ਘੁੰਮਾਂਗੇ।
ਖਾਧਾ ਪੀਤਾ ਹਜਮ ਹੋ ਜਾਊਗਾ। ਤੇ ਫਿਰ ਦੋਸਤੋ ਮਿਲਦੇ ਹਾਂ ਸੁਬਾਹ। ਸੁਬਾਹ ਜਾਵਾਂਗੇ ਸੱਤ ਅੱਠ ਵਜੇ ਤੁਰਾਂਗਾ ਇੱਥੋਂ ਤੇ ਚੰਡੀਗੜ੍ਹ ਜਾਵਾਂਗੇ ਦੋਸਤੋ। ਚਲੋ ਦੋਸਤੋ, ਮਿਲਦੇ ਹਾਂ ਸੁਬਾਹ ਫਿਰ। ਸਾਰਿਆਂ ਨੂੰ ਗੁੱਡ ਨਾਈਟ।